ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Punjab Discovery ਤੇ। ਅੱਜ ਤੁਹਾਡੇ ਵਾਸਤੇ Nukri Ghodi for sale ਜੋ ਕਿ ਵਿਕਾਊ ਆ ਲੈ ਕੇ ਆਏ ਆ। ਤੇ ਵੀਡੀਓ ਦੇਖਣ ਤੋਂ ਪਹਿਲਾਂ ਆਪਣੇ ਚੈਨਲ ਨੂੰ ਜਿਹੜੇ ਬਾਈਆਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਓ, ਤਾਂ ਤੁਹਾਡੇ ਵਾਸਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਆਜੋ ਘੋੜੀ ਦੀ ਡਿਟੇਲ ਦੀ ਗੱਲ ਕਰਦੇ ਹਾਂ ਆਪਾਂ। ਇਸ ਘੋੜੀ ਦਾ 59 ਇੰਚ ਕੱਦ ਆ, ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਅੰਗਾਂ ਪੈਰਾਂ ਦੀ ਸਹੀ ਆ, ਕੋਈ ਨੁਕਸ ਨਹੀਂ ਘੋੜੀ 'ਚ। ਤੁਰਦੀ ਤਰਦੀ ਬਹੁਤ ਸੋਹਣਾ, ਛੋਟੀ ਵੱਡੀ ਚਾਲ ਆ ਘੋੜੀ 'ਚ ਤੇ ਨੱਚਦੀ ਵੀ ਆ, ਸਵਾਰੀ ਦੀ ਇੱਕ ਨੰਬਰ ਪਾਸ ਆ ਘੋੜੀ। ਤੇ ਜੇ ਕਿਸੇ ਵੀਰ ਨੂੰ ਘੋੜੀ ਪਸੰਦ ਆ ਤਾਂ ਦਿੱਤੇ ਨੰਬਰ 'ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਮਲੋਟ ਏਰੀਏ ਦੇ ਵਿੱਚ ਇਹ ਘੋੜੀ ਖੜ੍ਹੀ ਆ ਤੇ 1,65,000 ਰੁਪਈਆ ਘੋੜੀ ਦਾ ਮੁੱਲ ਆ। ਬਾਕੀ ਮੌਕੇ 'ਤੇ ਤੁਹਾਡਾ ਗਿਆਨ ਦਾ ਮਾਣ ਤਾਣ ਹੋ ਜਾਊਗਾ। ਬਾਕੀ ਤੁਹਾਨੂੰ ਚੰਬੀਆਂ ਦੇ ਭਾਅ 'ਚ Nukri Ghodi ਮਿਲੀ ਜਾਂਦੀ ਆ। ਬੱਚਾ ਇਹਨੇ ਨੁਕਰਾ ਹੀ ਦੇਣਾ। ਪਿਛਲੇ ਗੇੜੇ ਬਹੁਤ ਸੋਹਣੀ ਨੁਕਰੀ ਵਛੇਰੀ ਸੀ, ਜਿਹੜੀ ਕਿ ਬਾਈ ਨੇ ਐਤਕੀ ਮਾਘੀ ਦੀ ਮੰਡੀ 'ਤੇ ਮੁਕਤਸਰ ਵਿਖੇ ਸੇਲ ਕਰਤੀ। ਅਤੇ ਬਾਈ ਦੀ ਅੰਦਰ ਦੀ ਫੁੱਲ ਗਾਰੰਟੀ ਆ, ਘੋੜੀ ਅੰਦਰੋਂ ਬਿਲਕੁਲ ਸਾਫ਼ ਆ, ਇੱਕ ਪੈਸੇ ਦਾ ਘੋੜੀ 'ਚ ਨੁਕਸ ਨਹੀਂ। ਜੇ ਤੁਸੀਂ ਵੀ ਆਪਣਾ ਜਾਨਵਰ ਸੇਲ ਕਰਨਾ ਚਾਹੁੰਦੇ ਹੋ ਤਾਂ ਆਹ ਹੇਠ ਦਿੱਤੇ ਨੰਬਰ 'ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ, ਅਤੇ ਆਪਦੇ ਜਾਨਵਰ ਦੀਆਂ ਫੋਟੋਆਂ ਵੀਡੀਓ ਭੇਜ ਕੇ ਅਤੇ ਆਪਦਾ ਜਾਨਵਰ ਸੇਲ ਕਰਾ ਸਕਦੇ ਹੋ।